ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਦੇ ਵਿੱਚ ਆਪਾਂ ਮੌਜੂਦ ਹਾਂ ਇਸ ਟਾਈਮ ਤੇ ਘਰੇਲੂ ਫਾਰਮਰ ਦੇ ਘਰੇ ਇਸ ਟਾਈਮ ਮੌਜੂਦ ਹਾਂ। ਜਿਹੜੇ ਫਾਰਮਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ, ਪਹਿਲਾਂ ਤਾਂ ਸਭ ਤੋਂ ਜਿਹੜੀ ਚੀਜ਼ ਮੈਨੂੰ ਇਸ ਫਾਰਮ ਦੀ ਵਧੀਆ ਲੱਗੀ ਆ, ਉਹ ਲੱਗੀ ਆ ਮਿੱਤਰੋ ਦਰਖਤ ਤੇ ਛਾਂ। ਇੱਕ ਕੁਦਰਤੀ ਆਕਸੀਜਨ ਜਿਹੜੀ ਇੱਥੇ ਮਿਲਦੀ ਹੈ ਨਾ, ਉਹ ਸ਼ਾਇਦ ਮੇਰੇ ਹਿਸਾਬ ਦੇ ਨਾਲ 100 ਦੇ ਵਿੱਚੋਂ 20 ਕੁ ਪਰਸੈਂਟ ਹੀ ਪਸ਼ੂਆਂ ਨੂੰ ਮਿਲਦੀ ਹੈ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਕਿਉਂਕਿ ਹਰ ਇੱਕ ਨੇ ਪਸ਼ੂ ਦੋ ਚਾਰ ਰੱਖਿਆ, ਬਸ ਘਰੇ ਪੱਖੇ ਹੀ ਚੱਲਦੇ ਆ ਆਪਣੇ ਬਰਾਂਡਿਆਂ ਦੇ ਵਿੱਚ। ਪਰ ਜਿਹੜੀ ਆਹ ਆਕਸੀਜਨ ਦੇ ਵਿੱਚ ਰਹਿਣ ਵਾਲੇ ਪਸ਼ੂ ਆ ਮਿੱਤਰੋ, ਇਹਨਾਂ ਦਾ ਇੱਕ ਵੱਖਰਾ ਆਨੰਦ ਆ, ਇੱਕ ਵੱਖਰਾ ਜਿਹੜਾ ਮਜ਼ਾ। ਤੁਸੀਂ ਦੇਖ ਸਕਦੇ ਆ ਸਾਹਮਣੇ ਇੱਕ ਪਾਸੇ ਛਾਂ, ਇੱਕ ਪਾਸੇ ਧੁੱਪ ਆ, ਜਿੱਥੇ ਪਸ਼ੂ ਦਾ ਜੀ ਕਰਦਾ ਹੋਊਗਾ ਉੱਥੇ ਰਹਿਣ ਬਸੇਰਾ। ਤੇ ਬਾਈ ਹੁਣੀ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ 2 ਸਾਲ ਦਾ ਟੀਚਾ ਰੱਖ ਲਓ ਤੁਸੀਂ, ਬਹੁਤ ਵਧੀਆ ਪ੍ਰਾਪਤੀ ਵਾਲੇ ਪਾਸੇ ਨੂੰ ਜਾਣਗੇ, ਕਿਉਂਕਿ ਬਾਈ ਹੁਣਾਂ ਦੇ ਕੋਲ ਸੁਧਰੀ ਹੋਈ ਬਲੱਡ ਲਾਈਨ ਦੀਆਂ ਝੋਟੀਆਂ ਤਿਆਰ ਹੋਈ ਜਾਂਦੀਆਂ ਪਿੱਛੇ, ਨਾਲ ਮਗਰਲੇ ਪਾਸੇ ਦੂਜੇ ਪੋਰਸ਼ਨ ਦੇ ਵਿੱਚ ਵੱਛੀਆਂ ਤਿਆਰ ਹੋਈ ਜਾਂਦੀਆਂ, ਇਧਰਲੇ ਪਾਸੇ ਜਿਹੜੀਆਂ ਗਾਈਆਂ ਵਾ 5, 7, 10, ਇਹ ਇਹਨਾਂ ਕਰਮ ਵਾਲੀਆਂ ਨੂੰ ਪਾਲੀ ਜਾਂਦੀਆਂ। ਕਮਾਈ ਹਜੇ ਅਲੱਗ ਪਾਸੇ ਆ, ਕਿਉਂਕਿ ਮੈਂ ਪਹਿਲਾਂ ਕਹਿਣਾ ਹੁੰਦਾ ਸਭ ਤੋਂ ਜ਼ਿਆਦਾ ਕਮਾਈ ਆਪਣੀ ਉਦੋਂ ਬਣਨੀ ਹੈ ਜਦੋਂ ਆਪਾਂ ਪਿੱਛੇ ਆਪਦੇ ਪਸ਼ੂ ਦੇ ਬੱਚੇ ਤਿਆਰ ਕਰਤੇ ਵੀਰੇ। ਜਿੰਨਾ ਚਿਰ ਆਪਾਂ ਬੱਚਿਆਂ ਵਾਲੇ ਪਾਸੇ ਧਿਆਨ ਨਹੀਂ ਦਿੰਦੇ, ਚੰਗੇ ਸੀਮਨ ਵਾਲੇ ਪਾਸੇ ਧਿਆਨ ਨਹੀਂ ਦਿੰਦੇ, ਓਨਾ ਚਿਰ ਆਪਣਾ ਫੇਲ ਹੋਣ ਵਾਲੇ ਕਿੱਤਾ ਇਹ ਵੀਰੇ, ਓਨਾ ਚਿਰ ਨਹੀਂ ਇਹਦੇ ਵਿੱਚ ਪ੍ਰਾਪਤੀ ਕਰਨੀ। ਇਹ ਸੋਚੋ ਵੀ 30 ਲੀਟਰ ਵਾਲੀ ਦੁੱਧ ਤੋਂ ਗਾਂ ਦੇ ਪੇਟੋਂ ਵੱਛੀ ਪੈਦਾ ਕਰਨੀ ਆ 35 ਕਿਲੋ ਵਾਲੀ ਪਹਿਲੇ ਸੂਏ ਦੇ, ਉਦੋਂ ਆਪਣੀ ਕਮਾਈ ਵਾਲਾ ਸਾਧਨ ਆਟੋਮੈਟਿਕ ਹੀ ਬਣ ਜਾਣਾ ਮਿੱਤਰੋ। ਪਰ ਸੋਚ ਕੇ ਰੱਖੋ ਇਹ ਚੀਜ਼, ਜਦੋਂ ਤੁਸੀਂ ਘਰ ਦੇ ਵਿੱਚ ਫਾਰਮ ਸ਼ੁਰੂ ਕਰਨ ਲੱਗੇ ਆ ਉਦੋਂ ਇਹ ਚੀਜ਼ ਜ਼ਰੂਰ ਸੋਚੋ ਵੀ ਆਪਾਂ ਫਾਰਮ ਦੇ ਵਿੱਚ ਵੱਛੀਆਂ ਜ਼ਰੂਰ ਚੰਗੀਆਂ ਪੈਦਾ ਕਰਨੀਆਂ, ਝੋਟੀਆਂ ਜ਼ਰੂਰ ਚੰਗੀਆਂ ਪੈਦਾ ਕਰਨੀਆਂ। ਪਰ ਅੱਜ ਆਪਾਂ ਇੱਕ ਗਾਂ ਦੀ ਵੀਡੀਓ ਫਿਲਮਾਉਣ ਦੇ ਲਈ ਆਏ ਆ। ਬਹੁਤ ਚੰਗੇ ਦੁੱਧ ਦੀ ਮਾਲਕਣ ਇਹ ਗਾਂ, ਕਿੰਨਵਾਂ ਸੂਆ ਸੂੰਦੀ ਹੈ, ਕਿੰਨੇ ਦਿਨਾਂ ਦੀ ਕੱਚੀ ਆ, ਆਜੋ ਵੀਰ ਦੇ ਨਾਲ ਗੱਲਾਂ ਬਾਤਾਂ ਕਰੀਏ। ਸਤਿ ਸ਼੍ਰੀ ਅਕਾਲ ਵੱਡੇ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ, ਠੀਕ ਹੈ ਬਾਈ, ਬਹੁਤ ਵਧੀਆ ਜੀ, ਠੀਕ ਹੈ, ਕਿਰਪਾ ਮਾਲਕ ਦੀ।
ਸੀਤਾ ਦੇ ਪਰਿਵਾਰ ਵੀਰੇ? ਚਲੋ ਸ਼ੁਕਰ ਆ। ਅੱਛਾ, ਇਹ ਕਿੱਤੇ ਦੇ ਵਿੱਚ ਕਦੋਂ ਦਾ ਆਇਆ ਹੋਇਆ ਵੀਰੇ
ਮੈਨੂੰ ਜੀ 3 ਕੁ ਸਾਲ ਹੋ ਗਏ ਕੰਮ 'ਚ ਆਏ ਨੂੰ ਜੀ।
ਇਸ ਕੰਮ ਦੇ ਵਿੱਚ?
ਹਾਂਜੀ
ਸਾਰਾ ਪ੍ਰੋਸੈਸ ਨਵਾਂ ਹੀ ਤਿਆਰ ਕੀਤਾ ਫਿਰ?
ਹਾਂਜੀ, ਨਵਾਂ ਹੀ ਕੀਤਾ ਜੀ।
ਠੀਕ ਹੈ। ਅੱਛਾ, ਕਿੰਨੀਆਂ ਗਾਈਆਂ ਲਈਆਂ ਸੀ ਤੂੰ ਫਿਰ ਪਹਿਲਾਂ ਸਾਰੇ?
ਗਾਈਆਂ ਮੈਂ 2 ਲਈਆਂ ਸੀਗੀਆਂ, ਬਾਕੀ ਮੱਝਾਂ ਸਾਡੇ ਘਰ ਦੀਆਂ ਸੀ, ਪਰਿਵਾਰ 'ਚ ਹੀ ਸੀਗੀਆਂ ਘਰੇਲੂ, ਤੇ ਉਹ ਤੋਂ ਗਾਂਹ ਚੰਗੇ ਸੀਮਨ ਲਵਾ ਕੇ ਗਾਂਹ ਤਿਆਰ ਕਰੀ ਜਾਂਦੇ, ਮਿਹਨਤ ਜਾਰੀ ਹੈ ਜੀ।
ਜੀ ਜੀ ਜੀ, ਵੀ ਜਾਰੀ ਆ ਹਜੇ 2 ਸਾਲਾਂ ਨੂੰ ਨਤੀਜਾ ਆ ਜੂ, 2 ਤੋਂ 3 ਸਾਲ ਬਾਕੀ।
ਹਾਂਜੀ ਹਾਂਜੀ ਹਾਂਜੀ, ਬੱਚੇ ਸੋਹਣੇ ਆਈ ਜਾਂਦੇ ਆ ਜੀ, ਗਾਂਹ ਅੱਗੇ ਨਿਕਲਣਗੇ ਚੰਗੇ।
ਕਿੰਨੀਆਂ ਵੱਛੀਆਂ ਤਿਆਰ ਕਰੀ ਜਾਂਦਾ ਪਿੱਛੇ ਵੀਰੇ?
ਹੈਗੀਆਂ ਜੀ 6-7 ਵੱਛੀਆਂ ਜੀ।
ਪ੍ਰੋਪਰ ਸੀਮਨ ਵਾਲੀਆਂ ਹੀ ਆ?
ਹਾਂਜੀ, ਪ੍ਰੋਪਰ ਰਿਕਾਰਡ A to Z ਆ ਸਾਰੇ, ABS ਤੇ ਡੈਨਮਾਰਕ ਯੂਜ਼ ਕਰੀ ਜਾਂਦੇ ਜੀ।
ਕਿਹੜੇ ਸੀਮਨ ਦੇ? ABS ਤੇ ਡੈਨਮਾਰਕ ਦੇ। ਅੱਛਾ, ਝੋਟੀਆਂ ਦੇ ਵਿੱਚ ਕਿਹੜਾ ਸੀਮਨ ਯੂਜ਼ ਕਰ ਰਹੇ ਹੋ ਮੇਰੇ ਬਾਈ?
ਹਾਂਜੀ, ਇਹ ਆਪਣੇ ਹਿਸਾਰ ਦਾ ਹੀ ਸਾਰਾ ਜੀ।
ਹਿਸਾਰ ਦੇ ਸਾਰੇ ਜਿੰਨੀਆਂ ਵੀ ਹੈਗੀਆਂ ਹੈ।
ਹਾਂਜੀ, ਹਿਸਾਰ ਦੇ।
ਅੱਛਾ, ਗੱਭਣਾਂ ਹੋ ਗਈਆਂ ਕੁਝ ਵਿੱਚੋਂ ਹੁਣ?
ਹਾਂਜੀ ਹਾਂਜੀ, ਗੱਭਣਾ ਇੱਕ ਉਹ PC 575 ਦੀ ਜਿਹੜੀ ਸਾਹਮਣੇ ਇੱਧਰ ਖੜੀ ਵਿਚਾਲੇ, ਉਹ ਸੂਈ ਵੀ ਹੈ ਜੀ, 12-13 ਲੀਟਰ ਦੁੱਧ ਤੇ ਚੱਲੀ ਜਾਂਦੀ ਜੀ।
ਠੀਕ ਆ, ਠੀਕ ਆ, ਠੀਕ ਆ। ਜਿਹੜੀ ਪਹਿਲਣ ਝੋਟੀ ਸੂਈ ਹੈ, ਤਿਆਰੀ ਵੀ ਬਹੁਤ ਚੰਗੀ, ਹਾਂ ਤਿਆਰੀ ਵੀ ਬਹੁਤ ਚੰਗੀ ਹੈ ਹਨਾ ਤੁਹਾਨੂੰ।
ਹਾਂਜੀ, ਆ ਪਹਿਲਣਾ ਸਾਹਮਣੇ ਖੜੀ ਹੈ ਜੀ, ਬਹੁਤ ਸੋਹਣੀ ਤਿਆਰੀ। ਹਾਂਜੀ, ਬਣਤਰ ਬਹੁਤ ਸੋਹਣੀ ਬੋਡੀ ਦੀ।
ਹੂੰ ਹੂੰ ਦੀਪ ਵਿੱਚ ਜਾਏਗਾ ਮਾੜਾ ਜਿਹਾ।
ਮਾਂ ਦਾ ਮਧਰੇ ਕੱਦ ਦੀ ਸੀਗੀ ਇਹਦੀ ਤੇ ਆਪ ਚੰਗੀ ਰਹੀ।
ਠੀਕ, ਬਾਕੀ ਬਾਡੀ ਬਣਤਰ ਬਹੁਤ। ਆ ਜਿਹੜੀ ਇਧਰਲੇ ਪਾਸੇ ਕੱਟੀ ਖੜੀ ਵੀਰੇ, ਇਹ ਕਿਹੜੇ ਦੀ ਆ ਗਈ ਫਿਰ?
ਹਾਂਜੀ। ਕਿਹੜੀ?
ਜਿਹੜੀ ਆ ਇਧਰਲੇ ਪਾਸੇ ਸਾਰੇ ਨਾਲ, ਇਹ 1470 ਦਾ ਹੀ।
ਇਹ 1470 ਦਾ ਦੀ ਹੈ ਜੀ।
ਵਿਚਾਲੜੀ ਵੀਰੇ ਜਿਹੜੀ ਫਿਰ ਉਹ
ਉਹ ਆਪਣੀ ਉਦੋਂ ਆ ਕਿਹੜਾ ਵੱਜਦਾ ਆਹ ਅਰਜਨ ਕੁੰਗੜ ਦੀ। ਇਹ ਮਾਂ ਦੇ ਸਿੰਗ ਥੋੜੇ ਖੁੱਲੇ ਕਰਕੇ ਮਾਂ ਤੇ ਲੈ ਗਈ ਸਿੰਗ।
ਅਰਜਨ ਕੁੰਗੜ ਦੀ ਆ। ਅੱਛਾ, ਤੇ ਆਹ ਕੱਟੀ ਜਿਹੜੀ ਆ ਗਈ ਵੀਰੇ
ਇਹ ਉਹਦੀ ਆ ਜੀ ਰੁਸਤਮ ਦੀ।
ਰੁਸਤਮ ਹਿੰਦ ਦੀ।
ਹਾਂਜੀ।
ਠੀਕ ਆ ਬਾਈ, ਠੀਕ ਆ ਬਾਈ। ਆਉਣ ਵਾਲਾ ਸਮਾਂ ਬਾਬਾ ਰੱਖੇ ਫਿਰ ਕਿਰਪਾ ਦੇ ਵਿੱਚ ਹੀ ਆ ਹਨਾ।
ਅਭਿਮਨਿਊ ਲੱਗਾ ਇੱਕ ਝੋਟੀ ਦੀ, ਉਹ ਸੂਣੀ ਹੈ ਥੋੜੇ ਦਿਨਾਂ ਨੂੰ।
ਠੀਕ ਆ, ਉਹ ਮੈਨੂੰ ਲੱਗਾ ਹੋਇਆ ਹੈ। ਅੱਛਾ, ਆਹ ਗਾਂ ਵੀ ਫਿਰ ਘਰੇ ਤਿਆਰ ਕੀਤੀ ਵੱਛੀ ਜਿਹੜੀ
ਹਾਂਜੀ। ਹਾਂਜੀ, ਇਹ 14 40 16 ਦੀ ਆ, ਉਹ ਕਿਹੜਾ ਵੱਜਦਾ।
40 ਡੈਨਮਾਰਕ 40 200 ਹੈ।
ਹਾਂਜੀ।
ਠੀਕ ਹੈ। ਅੱਛਾ, ਕਿੰਨੇ ਦੁੱਧ ਤੇ ਚੱਲ ਪਈ ਬਈ ਇਹ
ਇਹ ਚੱਲੀ ਹੈ ਜੀ 22 ਕੁ ਲੀਟਰ ਤੇ ਚੱਲੀ ਹੈ ਜੀ।
ਪਹਿਲੇ ਸੂਏ ਦੇ ਵਿੱਚ?
ਹਾਂਜੀ।
ਹਾਂ ਵਧੀਆ, ਠੀਕ ਆ ਬਈ। ਆਰਡਰ ਕੁਆਲ
ਇੱਕ ਨੌਲੇਜ ਥੋੜੀ ਘੱਟ ਸੀਗੀ, ਚਲੋ ਹੌਲੀ ਹੌਲੀ ਸੁਧਾਰ ਨੌਲੇਜ ਪੱਖੋਂ ਵੀ ਆਈ ਜਾਂਦਾ।
ਆ ਹੌਲੀ ਹੌਲੀ ਥੋੜੀ ਹੌਲੀ ਵੀਰੇ। ਚੱਲ ਫਿਰ ਵੀ ਤੂੰ ਹਜੇ ਇਹ ਚੀਜ਼ ਦੇ ਵਿੱਚ ਕਾਮਯਾਬੀ ਮਿਲਣ ਲੱਗ ਵੀ ਤੂੰ ਬੱਚੇ ਸੋਹਣੇ ਤਿਆਰ ਕਰ ਗਿਆ।
ਹਾਂਜੀ।
ਜੇ ਤੂੰ ਕੱਲੀਆਂ ਗਾਈਆਂ ਤੇ ਫੋਕਸ ਰੱਖਦਾ ਫੇਰ ਨਹੀਂ ਸੀ।
ਹਾਂਜੀ, ਨਹੀਂ ਮੇਨ ਕੰਮ ਹੀ। ਹਾਂਜੀ, ਮੇਨ ਆਪਾਂ।
ਅੱਛਾ, ਇਹ ਗਾਂ ਕਿੰਨਾ ਦੁੱਧ ਦੇ ਦਿੰਦੀ ਜਿਹੜੀ ਵੇਚਣੀ ਆਪਾਂ?
ਇਹ 30 ਪਲੱਸ ਦੁੱਧ ਦਿੰਦੀ ਹੈ ਜੀ।
30 ਤੋਂ ਬਾਹਰ ਬਾਹਰ ਚੱਲਦੀ ਹੈ। ਕਿੰਨਵਾਂ ਸੂਆ ਸੂ ਰਹੀ ਹੈ ਐਤਕੀ ਵੀਰੇ?
ਹਾਂਜੀ, ਬਾਹਰ ਚੱਲ। ਇਹ ਤੀਜਾ ਸੂਆ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਤੇ ਕਿੰਨੇ ਦਿਨ ਪਏ ਵੀਰੇ ਇਹਦੇ?
ਇਹ ਪਿਆ ਹੀ ਹਫਤਾ ਕੀ।
ਹਫਤਾ ਲੈ ਜੂਗੀ ਹਜੇ।
ਹਾਂਜੀ, ਕੱਚੀ ਹੈ ਜੀ।
ਤਿਆਰੀ ਤਾਂ ਫਿਰ ਬਹੁਤ ਚੰਗੀ ਕਰ ਜਾਂਦੀ ਹੋਣੀ ਹੈ ਨਾ।
ਹਾਂਜੀ, ਪੂਰੀ ਚੰਗੀ ਕਰਦੀ।
ਅੱਛਾ, ਕਿਹੜਾ ਸੀਮਨ ਇਹਨੂੰ ਲਵਾਇਆ ਹੋਇਆ ਐਤਕੀ ਵੀਰੇ?
ਇਹਨੂੰ ਡੈਨਮਾਰਕ ਦਾ ਲਵਾਇਆ ਜੀ।
ਡੈਨਮਾਰਕ ਦਾ ਲੱਗਾ ਹੋਇਆ।
ਹਾਂਜੀ।
ਸੈਕਸਡ ਲੱਗਾ ਕਿ ਨਾਰਮਲ ਹੀ ਲੱਗਾ?
ਨਹੀਂ, ਨਾਰਮਲ ਲੱਗਾ ਜੀ।
ਨਾਰਮਲ ਹੀ ਲੱਗਾ।
ਹਾਂਜੀ।
ਅੱਛਾ, ਥਣਾਂ ਦੇ ਵਿੱਚ ਕੋਈ ਵਾਧ ਘਾਟ ਕਿਸੇ ਤੇ ਤਾਂ ਨਹੀਂ?
ਨਹੀਂ।
ਓਕੇ ਆ ਜਮਾਂ ਚਾਰੇ? ਠੀਕ ਠੀਕ।
ਹਾਂਜੀ, ਓਕੇ ਓਕੇ।
ਅੱਛਾ, ਜੇ ਕੋਈ ਆਪਣਾ ਭਰਾ ਘਰੇ ਰੱਖਣ ਵਾਲਾ ਲੈ ਜਾਵੇ, ਆਪਾਂ ਕੀ ਡਿਮਾਂਡ ਰੱਖਾਂਗੇ ਅੱਜ ਇਹਦੀ?
ਡਿਮਾਂਡ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰ ਲਾ, ਹੋਊਗੀ ਜਾਇਜ਼ ਹੀ ਵੀਰੇ ਵੈਸੇ।
ਹਾਂ, ਹਾਂਜੀ, ਜਾਇਜ਼ ਹੀ ਹੋਊਗੀ।
ਠੀਕ ਹੈ, ਤੋਰਦੀ ਹੈ ਬਈ ਮਾੜੀ ਜੀ, ਖੋਲਿਆ ਤੋਰੀ ਵੀਰੇ।
ਹਾਂਜੀ, ਤੋਰ ਦਿੰਦੇ।
ਲੈ ਵੀ ਮਿੱਤਰ, ਸੂਆ ਤੀਜਾ ਵੀਰੇ ਨਾ, ਤੀਜਾ ਸੂਆ ਸੂਣ ਲੱਗੀ ਆ ਕਰਮ ਵਾਲੀ ਵੀਰੇ।
ਹਾਂਜੀ ਹਾਂਜੀ।
ਦਿਨ ਹਜੇ ਹਫਤਾ ਪਿਆ ਇਹਦਾ ਕਰਮ ਵਾਲੀ ਦਾ ਸੂਣ ਦੇ ਵਿੱਚ। ਟਿਕਾਣਾ ਟਕੂਣਾ ਗਾਂ ਦਾ ਬਹੁਤ ਚੰਗਾ, ਵੇਖੋ ਕਰਾ ਦੀ ਅਡਰ ਦੀ ਕੁਆਲਿਟੀ ਹੋ ਗਈ, ਬਿਹਤਰੀਨ ਚੀਜ਼ਾਂ ਸਾਰੀਆਂ ਜਿਹੜੀਆਂ ਗਾਂ ਦੇ ਵਿੱਚ ਚਾਹੀਦੀਆਂ ਉਹ ਹੈਗੀਆਂ ਕਰਮ ਵਾਲੀ ਨੂੰ ਵੀਰੇ। ਇੱਕ ਪਾਸੇ ਜਾਂ ਭਾਲਾ ਉਨੀ ਕੀ ਤੇ ਬਾਈ, ਜਿਵੇਂ ਭਾਲਾ ਕੇ ਪੈਸੇ ਬਹਿਣ ਬੂਣ ਵਾਲੀ ਇੱਕ ਪਾਸੇ, ਇੱਕ ਸਾਈਡ ਤੇ ਬਹਿੰਦੀ ਹੈ।
ਇਹ ਬਹਿੰਦੀ ਇੱਕ ਸਾਈਡ ਤੇ ਆਈ।
ਠੀਕ ਹੈ, ਇਹ ਵੀ ਦਿੱਕਤ ਹੁੰਦੀ ਹੈ, ਕਈ ਪਾਸਾ ਇੱਕ ਪਾਸੇ ਬਹਿੰਦੀਆਂ ਗਾਈਆਂ।
ਹੂੰ। ਆ ਜਾ ਪੁੱਤ।
ਠੀਕ ਹੈ ਵੀਰੇ, ਬਾਕੀ ਵੱਡੀ ਬੁੱਢੀ ਆ, ਪਲੀ ਆ ਬਾਈ।
ਇਹ ਬਹਿੰਦੀ ਇੱਕ ਪਾਸੇ ਨੂੰ ਹੀ ਆਈ, ਤਾਂ ਕਰਕੇ।
ਅੱਛਾ, ਰੇਟ ਇਹਦਾ ਫੋਨ ਦੇ ਉੱਤੇ ਆ ਬਾਈ ਨੇ ਰੱਖਿਆ ਹੋਇਆ। ਡੈਨਮਾਰਕ ਤੋਂ ਇਹ ਗੱਭਣ ਆ, ਤੀਜਾ ਸੂਆ ਇਹ ਸੂਣ ਲੱਗੀ ਆ, ਹਫਤੇ ਦੀ ਹਜੇ ਇਹ ਕੱਚੀ ਆ। ਬਾਕੀ ਸਾਰੀ ਹਰ ਇੱਕ ਪੱਖ ਤੋਂ ਵੀਰੇ ਹੱਥ ਜੋੜ ਕੇ ਬੇਨਤੀ ਆ, ਤਸੱਲੀ ਤੁਸੀਂ ਆਪ ਕਰ ਲਿਆ ਕਰੋ ਲੈਣ ਤੋਂ ਪਹਿਲਾਂ, ਕਿਉਂਕਿ ਉਦੋਂ ਬਾਅਦ ਬਾਈ ਕਿਸੇ ਨੂੰ ਮਾੜਾ ਚੰਗਾ ਕਹਿਣ ਦੀ ਲੋੜ ਨਹੀਂ ਹੁੰਦੀ। ਇਹ ਸਾਰੀਆਂ ਚੀਜ਼ਾਂ ਵਾ ਵੀਰੇ, ਇਹਨਾਂ ਦੀ ਕੋਈ ਗਰੰਟੀ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਗੱਲਾਂ ਵਾਧੂ ਦੀਆਂ ਹੁੰਦੀਆਂ। ਵੇਚਣ ਮਾਰਾ ਅਗਲਾ ਗਰੰਟੀਆਂ ਮੈਂ ਵੀ ਦੇ ਦੂੰਗਾ, ਮੇਰੀ ਗਰੰਟੀ ਆ ਬਾਈ, ਗਰੰਟੀ ਤੇ ਖਰਾ ਕੋਈ ਵਿਰਲਾ ਹੀ ਉਤਰਦਾ, ਇੱਕ ਅੱਧੇ ਹੁੰਦੇ ਵੀਰੇ। ਬਾਕੀ ਗਾਂ ਚੰਗੀ ਆ, ਨੰਬਰ ਸਕਰੀਨ ਤੇ ਵੀਰੇ ਦਾ ਲਾ ਦਿਆਂਗੇ। ਪਿੰਡ ਭਲੂਰਾ, ਜ਼ਿਲ੍ਹਾ ਮੋਗਾ।